ਐਜੂਕੇਸ਼ਨ ਦੇ ਵਿੱਚ ਵੀ ਜਿਹੜੀਆਂ ਗਿਆਰਾਂ ਸੌ ਅਠਵੰਜਾ ਭਰਤੀਆਂ ਸੁਪਰੀਮ ਕੋਰਟ ਦੇ ਵਿੱਚ ਕੁਐਸ਼ ਹੋਈਆਂ, ਦੋ ਹਜ਼ਾਰ ਅਠਾਰਾਂ ਦੀਆਂ ਯੂਜੀਸੀ ਦੀਆਂ ਗਾਈਡਲਾਈਨਸ ਜਿਨ੍ਹਾਂ ਨੂੰ ਅਡਾਪਟ ਕੀਤਾ ਸੀ ਦੋ ਹਜ਼ਾਰ ਬਾਈ ਦੇ ਵਿੱਚ, ਲੇਕਿਨ ਇਹ ਭਰਤੀ ਇੱਕੀ ਦੀ ਹੈ ਔਰ ਜਦੋਂ ਮੈਂ ਮਿਨਿਸਟਰ ਬਣਿਆ ਉਦੋਂ ਪਹਿਲਾਂ ਇਹ ਫੈਸਲਾ ਕੈਬਨਿਟ ਦੇ ਵਿੱਚ ਲਿਆ ਗਿਆ ਸੀ, ਜਿਹਦੇ ਵਿੱਚ ਇਹ ਫੈਸਲਾ ਲਿਆ ਗਿਆ ਸੀ ਸਿਰਫ ਇੰਟਰਵਿਊ ਕਰਕੇ ਹੀ ਜਿਹੜੇ ਗਿਆਰਾਂ ਸੌ ਅਠਵੰਜਾ ਜਿਹੜੇ ਆ ਲੈਕਚਰਰ ਭਰਤੀ ਕਰਨੇ ਆ ਜਾਂ ਬਾਕੀ ਜਿਹੜੇ ਲਾਇਬ੍ਰੇਰੀਅਨ ਭਰਤੀ ਕਰਨੇ ਆ। ਲੇਕਿਨ ਆਪਾਂ ਨੂੰ ਇਸ ਗੱਲ ਦੀ ਸਮਝ ਹੈ ਕਿ ਜਦੋਂ ਵੀ ਕਿਤੇ ਇੰਟਰਵਿਊ ਹੁੰਦੀ ਆ ਤੇ ਉਹਦੇ ਜਿਹੜੇ ਨੰਬਰ ਆ ਉਹ ਸਹੀ ਤਰੀਕੇ ਨਾਲ ਦਿੱਤੇ ਨਹੀਂ ਜਾਂਦੇ। ਇਸ ਕਰਕੇ ਕੈਂਡੀਡੇਟਸ ਦੀ ਕਾਬਲੀਅਤ ਨੂੰ ਦੇਖਦੇ ਹੋਏ, ਕੈਂਡੀਡੇਟ ਸਾਰੇ ਯੂਜੀਸੀ ਕਲੀਅਰ ਸੀ, ਕੈਂਡੀਡੇਟਸ ਦੀ ਕਾਬਲੀਅਤ ਨੂੰ ਦੇਖਦੇ ਹੋਏ ਐਗਜ਼ਾਮ ਹੋਇਆ ਸੀ, ਜਿਹੜਾ ਮੈਰਿਟ ਆਇਆ। ਮੈਨੂੰ ਲੱਗਦਾ ਕਿਸੇ ਅਦਾਲਤ ਨੇ ਇਹ ਗੱਲ ਨਹੀਂ ਕਹੀ ਵੀ ਇਸ ਭਰਤੀ ਦੇ ਵਿੱਚ, ਕਿਉਂਕਿ ਸਤਾਈ ਸਾਲ ਬਾਅਦ ਇਹ ਭਰਤੀ ਹੋਈ ਸੀ। ਮੈਂ ਤਾਂ ਰਿਵਾਈਵ ਕਰਨੀ ਚਾਹੁੰਦਾ ਸੀ। ਮੈਨੂੰ ਅੱਜ ਅਫਸੋਸ ਹੈ ਕਿ ਇਸ ਸਰਕਾਰ ਨੇ ਬਿਲਕੁਲ ਡਿਫੈਂਡ ਨਹੀਂ ਕੀਤਾ ਔਰ ਇਹ ਸਰਕਾਰ ਇਹ ਵੀ ਕਰਦੀ ਸੀ ਕਿ ਜਦੋਂ ਡਬਲ ਬੈਂਚ ਤੇ ਗਿਆ, ਉਹਨਾਂ ਬੱਚਿਆਂ ਨੇ ਆਪਣੇ ਪੈਸੇ ਖਰਚ ਕੇ, ਪ੍ਰੈਸ਼ਰ ਪਾ ਕੇ ਤਾਂ ਜਾ ਕੇ ਡਬਲ ਬੈਂਚ ਤੋਂ ਫੈਸਲਾ ਹੋਇਆ ਸੀ। ਲੇਕਿਨ ਹੁਣ ਸੁਪਰੀਮ ਕੋਰਟ ਦੇ ਵਿੱਚ ਨਾ ਇਹਨਾਂ ਦਾ ਏਜੀ ਪੇਸ਼ ਹੋਇਆ, ਨਾ ਹੋਰ ਵਕੀਲ ਪੇਸ਼ ਹੋਏ, ਤੇ ਸਿਰਫ ਤੇ ਸਿਰਫ ਅੱਜ ਵੀ ਸਾਨੂੰ ਇਹਦੇ ਤੇ ਵੀ ਪੋਲਿਟਿਕਸ ਨਹੀਂ ਕਰਨੀ ਚਾਹੀਦੀ। ਇਹ ਸਾਡੇ ਬੱਚੇ ਆ ਯਾਰ, ਇਹ ਪੰਜਾਬ ਦੇ ਬੱਚੇ ਆ ਔਰ ਸਾਨੂੰ ਰਿਵਿਊ ਪਟੀਸ਼ਨ ਦੇ ਵਿੱਚ ਜਾਣਾ ਚਾਹੀਦਾ। ਔਰ ਮੈਂ ਤਾਂ ਸੀਐਮ ਸਾਹਿਬ ਨੂੰ ਕਹੂੰਗਾ, ਕਿਉਂਕਿ ਇਹਨਾਂ ਦਾ ਬੈਂਸ ਤਾਂ ਸੁਣਦਾ ਨਹੀਂ ਹੈ, ਉਹ ਤਾਂ ਮੈਨੂੰ ਲੱਗਦਾ ਪਤਾ ਨਹੀਂ ਕਿਹੜੀ ਸੋਚ ਦਾ ਉਹ ਉਹ ਇਨਸਾਨ ਹੈ। ਮੈਂ ਸੀਐਮ ਸਾਹਿਬ ਨੂੰ ਕਹੂੰਗਾ ਵੀ ਮੈਨੂੰ ਜਿੱਦਣ ਮਰਜ਼ੀ ਬੁਲਾ ਲਓ, ਉਹਦੇ ਵਿੱਚ ਮੈਂ ਯੋਗਦਾਨ ਜੋ ਪਾ ਸਕਦਾ ਉਹ ਬਿਲਕੁਲ ਪਾਉਂਗਾ। ਐਜੂਕੇਸ਼ਨ ਦੇ ਵਿੱਚ ਵੀ ਜਿਹੜੀਆਂ ਗਿਆਰਾਂ ਸੌ ਅਠਵੰਜਾ ਭਰਤੀਆਂ ਸੁਪਰੀਮ ਕੋਰਟ ਦੇ ਵਿੱਚ ਕੁਐਸ਼ ਹੋਈਆਂ, ਦੋ ਹਜ਼ਾਰ ਅਠਾਰਾਂ ਦੀਆਂ ਯੂਜੀਸੀ ਦੀਆਂ ਗਾਈਡਲਾਈਨਸ ਜਿਨ੍ਹਾਂ ਨੂੰ ਅਡਾਪਟ ਕੀਤਾ ਸੀ ਦੋ ਹਜ਼ਾਰ ਬਾਈ ਦੇ ਵਿੱਚ, ਲੇਕਿਨ ਇਹ ਭਰਤੀ ਇੱਕੀ ਦੀ ਹੈ ਔਰ ਜਦੋਂ ਮੈਂ ਮਿਨਿਸਟਰ ਬਣਿਆ ਉਦੋਂ ਪਹਿਲਾਂ ਇਹ ਫੈਸਲਾ ਕੈਬਨਿਟ ਦੇ ਵਿੱਚ ਲਿਆ ਗਿਆ ਸੀ, ਜਿਹਦੇ ਵਿੱਚ ਇਹ ਫੈਸਲਾ ਲਿਆ ਗਿਆ ਸੀ ਸਿਰਫ ਇੰਟਰਵਿਊ ਕਰਕੇ ਹੀ ਜਿਹੜੇ ਗਿਆਰਾਂ ਸੌ ਅਠਵੰਜਾ ਜਿਹੜੇ ਆ ਲੈਕਚਰਰ ਭਰਤੀ ਕਰਨੇ ਆ ਜਾਂ ਬਾਕੀ ਜਿਹੜੇ ਲਾਇਬ੍ਰੇਰੀਅਨ ਭਰਤੀ ਕਰਨੇ ਆ। ਲੇਕਿਨ ਆਪਾਂ ਨੂੰ ਇਸ ਗੱਲ ਦੀ ਸਮਝ ਹੈ ਕਿ ਜਦੋਂ ਵੀ ਕਿਤੇ ਇੰਟਰਵਿਊ ਹੁੰਦੀ ਆ ਤੇ ਉਹਦੇ ਜਿਹੜੇ ਨੰਬਰ ਆ ਉਹ ਸਹੀ ਤਰੀਕੇ ਨਾਲ ਦਿੱਤੇ ਨਹੀਂ ਜਾਂਦੇ। ਇਸ ਕਰਕੇ ਕੈਂਡੀਡੇਟਸ ਦੀ ਕਾਬਲੀਅਤ ਨੂੰ ਦੇਖਦੇ ਹੋਏ, ਕੈਂਡੀਡੇਟ ਸਾਰੇ ਯੂਜੀਸੀ ਕਲੀਅਰ ਸੀ, ਕੈਂਡੀਡੇਟਸ ਦੀ ਕਾਬਲੀਅਤ ਨੂੰ ਦੇਖਦੇ ਹੋਏ ਐਗਜ਼ਾਮ ਹੋਇਆ ਸੀ, ਜਿਹੜਾ ਮੈਰਿਟ ਆਇਆ। ਮੈਨੂੰ ਲੱਗਦਾ ਕਿਸੇ ਅਦਾਲਤ ਨੇ ਇਹ ਗੱਲ ਨਹੀਂ ਕਹੀ ਵੀ ਇਸ ਭਰਤੀ ਦੇ ਵਿੱਚ, ਕਿਉਂਕਿ ਸਤਾਈ ਸਾਲ ਬਾਅਦ ਇਹ ਭਰਤੀ ਹੋਈ ਸੀ। ਮੈਂ ਤਾਂ ਰਿਵਾਈਵ ਕਰਨੀ ਚਾਹੁੰਦਾ ਸੀ। ਮੈਨੂੰ ਅੱਜ ਅਫਸੋਸ ਹੈ ਕਿ ਇਸ ਸਰਕਾਰ ਨੇ ਬਿਲਕੁਲ ਡਿਫੈਂਡ ਨਹੀਂ ਕੀਤਾ ਔਰ ਇਹ ਸਰਕਾਰ ਇਹ ਵੀ ਕਰਦੀ ਸੀ ਕਿ ਜਦੋਂ ਡਬਲ ਬੈਂਚ ਤੇ ਗਿਆ, ਉਹਨਾਂ ਬੱਚਿਆਂ ਨੇ ਆਪਣੇ ਪੈਸੇ ਖਰਚ ਕੇ, ਪ੍ਰੈਸ਼ਰ ਪਾ ਕੇ ਤਾਂ ਜਾ ਕੇ ਡਬਲ ਬੈਂਚ ਤੋਂ ਫੈਸਲਾ ਹੋਇਆ ਸੀ। ਲੇਕਿਨ ਹੁਣ ਸੁਪਰੀਮ ਕੋਰਟ ਦੇ ਵਿੱਚ ਨਾ ਇਹਨਾਂ ਦਾ ਏਜੀ ਪੇਸ਼ ਹੋਇਆ, ਨਾ ਹੋਰ ਵਕੀਲ ਪੇਸ਼ ਹੋਏ, ਤੇ ਸਿਰਫ ਤੇ ਸਿਰਫ ਅੱਜ ਵੀ ਸਾਨੂੰ ਇਹਦੇ ਤੇ ਵੀ ਪੋਲਿਟਿਕਸ ਨਹੀਂ ਕਰਨੀ ਚਾਹੀਦੀ। ਇਹ ਸਾਡੇ ਬੱਚੇ ਆ ਯਾਰ, ਇਹ ਪੰਜਾਬ ਦੇ ਬੱਚੇ ਆ ਔਰ ਸਾਨੂੰ ਰਿਵਿਊ ਪਟੀਸ਼ਨ ਦੇ ਵਿੱਚ ਜਾਣਾ ਚਾਹੀਦਾ। ਔਰ ਮੈਂ ਤਾਂ ਸੀਐਮ ਸਾਹਿਬ ਨੂੰ ਕਹੂੰਗਾ, ਕਿਉਂਕਿ ਇਹਨਾਂ ਦਾ ਬੈਂਸ ਤਾਂ ਸੁਣਦਾ ਨਹੀਂ ਹੈ, ਉਹ ਤਾਂ ਮੈਨੂੰ ਲੱਗਦਾ ਪਤਾ ਨਹੀਂ ਕਿਹੜੀ ਸੋਚ ਦਾ ਉਹ ਉਹ ਇਨਸਾਨ ਹੈ। ਮੈਂ ਸੀਐਮ ਸਾਹਿਬ ਨੂੰ ਕਹੂੰਗਾ ਵੀ ਮੈਨੂੰ ਜਿੱਦਣ ਮਰਜ਼ੀ ਬੁਲਾ ਲਓ, ਉਹਦੇ ਵਿੱਚ ਮੈਂ ਯੋਗਦਾਨ ਜੋ ਪਾ ਸਕਦਾ ਉਹ ਬਿਲਕੁਲ ਪਾਉਂਗਾ।